ਦੋਸਤੋ, ਇਹ ਤਸਵੀਰਾਂ ਤੁਹਾਨੂੰ ਅਸੀਂ cctv ਕੈਮਰੇ ਦੀਆਂ ਦਿਖਾ ਰਹੇ ਹਾਂ। ਦੇਖੋ ਕਿਸ ਤਰ੍ਹਾਂ ਕੁਝ ਬੰਦੇ ਤੁਹਾਨੂੰ ਆਉਂਦੇ ਨਜ਼ਰ ਆਉਣਗੇ ਅਤੇ ਇਸ ਘਰ ਦੇ ਵਿੱਚ ਇਹ ਦਾਖਲ ਹੋਣਗੇ, ਕੰਧਾਂ ਟੱਪ ਕੇ ਜਾਣਗੇ, ਬਾਹਰ ਤੋੜਨਗੇ ਅਤੇ ਉਸ ਤੋਂ ਬਾਅਦ ਅੰਦਰ ਜਾ ਕੇ ਦੋ ਬੱਚਿਆਂ ਨੂੰ ਇਹ ਚੱਕ ਕੇ ਲੈ ਕੇ ਆਉਣਗੇ। ਤੁਸੀਂ ਵੇਖਿਓ ਕਿਸ ਤਰ੍ਹਾਂ ਇਹ ਦਾਖਲ ਹੁੰਦੇ ਨੇ। ਆਹ ਲਾਈਵ ਤਸਵੀਰਾਂ ਤੁਹਾਡੇ ਸਾਹਮਣੇ ਤੇ ਕਿੰਨੀ ਸੰਖਿਆ ਦੇ ਵਿੱਚ ਇਹ ਆਏ ਹੋਏ ਨੇ ਇੱਥੇ। ਇਹ ਮਸਲਾ ਕੀ ਹੈ, ਹਾਲੇ ਤੱਕ ਕੁਝ ਸਮਝ ਨਹੀਂ ਆਇਆ, ਪਰ ਇਹ cctv ਕੈਮਰੇ ਦੇ ਵਿੱਚ ਇਹ ਰਿਕਾਰਡਿੰਗ ਹੋ ਚੁੱਕੀ ਹੈ ਤੇ ਮਾਮਲਾ ਪੁਲਿਸ ਦੇ ਕੋਲ ਪਹੁੰਚ ਚੁੱਕਿਆ ਹੈ। ਦਰਵਾਜ਼ੇ ਤੋੜ ਕੇ, ਭੰਨ ਕੇ ਇਹ ਲੈ ਕੇ ਆਉਣਗੇ ਬੱਚਿਆਂ ਨੂੰ ਬਾਹਰ। ਤੁਸੀਂ ਵੇਖਿਓ ਕਿਸ ਤਰ੍ਹਾਂ ਲੈ ਕੇ ਭੱਜ ਜਾਣਗੇ। ਤੇ ਹੁਣ ਬੱਚਿਆਂ ਦੇ ਮਾਤਾ ਪਿਤਾ ਸੀ ਜਾਂ ਕੋਈ ਰਿਸ਼ਤੇਦਾਰ, ਉਹ ਵੀ ਬਾਹਰ ਆਉਣਗੇ, ਉਹਨਾਂ ਨੂੰ ਪਰੇ ਕਰ ਦੇਣਗੇ ਖਿੱਚ ਕੇ ਧੂ ਕੇ। ਇਹ ਕੀ ਮਸਲਾ, ਕੋਈ ਪਰਿਵਾਰਕ ਰੌਲਾ ਜਾਂ ਕੀ ਰੌਲਾ, ਇਹ ਜਾਂਚ ਤੋਂ ਬਾਅਦ ਹੀ ਪਤਾ ਲੱਗੂਗਾ। ਆ ਕੁਝ ਬਾਹਰ ਖੜੇ ਮੁੰਡੇ ਦੇਖੋ, ਵੀਡੀਓ ਵੀ ਬਣਾ ਰਹੇ ਨੇ ਸਾਰੀ ਘਟਨਾ ਦੀ ਤੇ ਇਹ ਹੁਣ ਅੰਦਰੋਂ ਖਿੱਚ ਧੂ ਕਰਕੇ ਬੱਚਿਆਂ ਨੂੰ ਲੈ ਕੇ ਆਉਣਗੇ। ਇਹ ਸਾਰੀਆਂ ਤਸਵੀਰਾਂ cctv ਕੈਮਰੇ ਦੇ ਵਿੱਚ ਕੈਦ ਹੋ ਚੁੱਕੀਆਂ। ਦੇਖੋ, ਬੱਚਿਆਂ ਨੂੰ ਲੈ ਆਏ ਨੇ ਚੱਕ ਕੇ ਤੇ ਲੈ ਕੇ ਭੱਜ ਚੱਲੇ ਨੇ ਸਾਰੇ। ਤੇ ਪਿੱਛੇ ਇਹਨਾਂ ਦੇ ਰਿਸ਼ਤੇਦਾਰ ਆ, ਮਤਲਬ ਕੌਣ ਆ ਉਹਨਾਂ ਨੂੰ ਦੇਖੋ, ਇੱਧਰ ਛੱਡ ਕੇ ਤਾਂ ਬਾਅਦ ਚ ਬਾਈ ਵੀ ਆਉਂਦਾ, ਵੇਖੋ।